ਕੰਮ ਨਾ ਮੁੱਕਣੇ ਜਿੰਦ ਮੁੱਕ ਜਾਣੀ, ਕੰਮ ਨਾ ਮੁੱਕਣੇ ਜਿੰਦ ਮੁੱਕ ਜਾਣੀ, ਕਾਹਤੋਂ ਦੇਰਾਂ ਲਾਈਆਂ। ਉੱਠ ਕਰ ਲੈ ਬੰਦਿਆ, ਕਰ ਲੈ ਨਾਮ ਕਮਾਈਆਂ। ਉੱਠ ਕਰ ਲੈ ਬੰਦਿਆ, ਕਰ ਲੈ ਨਾਮ ਕਮਾਈਆਂ, ਉੱਠ ਕਰ ਲੈ ਬੰਦਿਆ। ਰੋਂਦੇ ਤੇ ਪਛਤਾਉਂਦੇ ਰਹਿ ਗਏ, ਰੋਂਦੇ ਤੇ ਪਛਤਾਉਂਦੇ ਰਹਿ ਗਏ, ਜਿਨ੍ਹਾਂ ਉਮਰਾਂ ਐਵੇਂ ਗਵਾਈਆਂ। ਉੱਠ ਕਰ ਲੈ ਬੰਦਿਆ, ਕਰ ਲੈ ਨਾਮ ਕਮਾਈਆਂ। ਉੱਠ ਕਰ ਲੈ ਬੰਦਿਆ, ਕਰ ਲੈ ਨਾਮ ਕਮਾਈਆਂ, ਉੱਠ ਕਰ ਲੈ ਬੰਦਿਆ। ਤੇਰਾ ਕੁਝ ਨਾ ਮੇਰਾ ਕੁਝ, ਲੈ ਜਾਣਾ ਜਿਹਦਾ ਸਭ ਕੁਝ। ਤੇਰਾ ਕੁਝ ਨਾ ਮੇਰਾ ਕੁਝ, ਲੈ ਜਾਣਾ ਜਿਹਦਾ ਸਭ ਕੁਝ। ਮੇਰੀ ਮੇਰੀ ਕਰਦੇ ਮੁੱਕ ਗਏ, ਮੇਰੀ ਮੇਰੀ ਕਰਦੇ ਮੁੱਕ ਗਏ, ਕਿਸਨੇ ਨਾਲ ਲਿਜਾਈਆਂ। ਉੱਠ ਕਰ ਲੈ ਬੰਦਿਆ, ਕਰ ਲੈ ਨਾਮ ਕਮਾਈਆਂ। ਉੱਠ ਕਰ ਲੈ ਬੰਦਿਆ, ਕਰ ਲੈ ਨਾਮ ਕਮਾਈਆਂ, ਉੱਠ ਕਰ ਲੈ ਬੰਦਿਆ। ਜਿਨ੍ਹਾਂ ਦੇ ਮਨ ਰਾਮ ਹੈ ਵਸਦਾ, ਉਹਨਾਂ ਦਾ ਕੋਈ ਕਾਮ ਨਾ ਫਸਦਾ। ਜਿਨ੍ਹਾਂ ਦੇ ਮਨ ਰਾਮ ਹੈ ਵਸਦਾ, ਉਹਨਾਂ ਦਾ ਕੋਈ ਕਾਮ ਨਾ ਫਸਦਾ। ਚੜ੍ਹਦੇ ਸੂਰਜ ਵਾਂਗ ਉਹ ਕਰਦੇ, ਚੜ੍ਹਦੇ ਸੂਰਜ ਵਾਂਗ ਉਹ ਕਰਦੇ, ਨਵੀਆਂ ਨਿੱਤ ਚੜ੍ਹਾਈਆਂ। ਉੱਠ ਕਰ ਲੈ ਬੰਦਿਆ, ਕਰ ਲੈ ਨਾਮ ਕਮਾਈਆਂ। ਉੱਠ ਕਰ ਲੈ ਬੰਦਿਆ, ਕਰ ਲੈ ਨਾਮ ਕਮਾਈਆਂ, ਉੱਠ ਕਰ ਲੈ ਬੰਦਿਆ। ਜਨਮ ਮਨੁੱਖਾ ਫਿਰ ਨਾ ਮਿਲਣਾ, ਫੁੱਲ ਗੁਲਾਬ ਦਾ ਫਿਰ ਨਾ ਖਿਲਣਾ। ਜਨਮ ਮਨੁੱਖਾ ਫਿਰ ਨਾ ਮਿਲਣਾ, ਫੁੱਲ ਗੁਲਾਬ ਦਾ ਫਿਰ ਨਾ ਖਿਲਣਾ। ਨਾਮ ਦੇ ਰੰਗ ਵਿੱਚ ਰੰਗ ਲੈ ਜਿੰਦੜੀ, ਨਾਮ ਦੇ ਰੰਗ ਵਿੱਚ ਰੰਗ ਲੈ ਜਿੰਦੜੀ, ਛੱਡ ਦੇ ਘੂਰ ਕਮਾਈਆਂ। ਉੱਠ ਕਰ ਲੈ ਬੰਦਿਆ, ਕਰ ਲੈ ਨਾਮ ਕਮਾਈਆਂ। ਉੱਠ ਕਰ ਲੈ ਬੰਦਿਆ, ਕਰ ਲੈ ਨਾਮ ਕਮਾਈਆਂ, ਉੱਠ ਕਰ ਲੈ ਬੰਦਿਆ। ਕੰਮ ਨਾ ਮੁੱਕਣੇ ਜਿੰਦ ਮੁੱਕ ਜਾਣੀ, ਕੰਮ ਨਾ ਮੁੱਕਣੇ ਜਿੰਦ ਮੁੱਕ ਜਾਣੀ, ਕਾਹਤੋਂ ਦੇਰਾਂ ਲਾਈਆਂ। ਉੱਠ ਕਰ ਲੈ ਬੰਦਿਆ, ਕਰ ਲੈ ਨਾਮ ਕਮਾਈਆਂ। ਉੱਠ ਕਰ ਲੈ ਬੰਦਿਆ, ਕਰ ਲੈ ਨਾਮ ਕਮਾਈਆਂ, ਉੱਠ ਕਰ ਲੈ ਬੰਦਿਆ।